ਸੁਨੀਤਾ ਦੇਵੀ ਰੋਂਦੀ ਰੋਂਦੀ ਇੰਸਪੈਕਟਰ ਸਾਹਿਬ ਕੋਲ ਆ ਪਹੁੰਚੀ। ਸੁਨੀਤਾ ਦੇਵੀ ਦੇ ਹੱਥਾਂ, ਪੈਰਾਂ ਤੇ ਉਸ ਦੇ ਚਿਹਰੇ ਤੇ ਲਾਲ-ਲਾਲ ਸੱਟ ਦੇ ਨਿਸ਼ਾਨ ਸੀ। ਇੰਸਪੈਕਟਰ ਸਾਹਿਬ ਦੇ ਦਫ਼ਤਰ ਤੋਂ ਬਾਹਰ ਇੱਕ ਸਿਕਿਉਰਿਟੀ ਗਾਰਡ ਨੇ ਸੁਨੀਤਾ ਦੇਵੀ ਨੂੰ ਉੱਥੇ ਰੋਕ ਦਿੱਤਾ ਤੇ ਕਿਹਾ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ। ਪਰ ਸੁਨੀਤਾ ਰੋਂਦੇ-ਰੋਂਦੇ ਕਹਿਣ ਲੱਗੀ ਕਿ ਮੈਂ ਇੰਸਪੈਕਟਰ ਸਾਹਿਬ ਨਾਲ ਮਿਲਣਾ, ਜੇਕਰ ਮੈਂ ਨਾ ਮਿਲੀ ਤਾਂ ਅੱਜ ਮੇਰੀ ਜ਼ਿੰਦਗੀ ਦਾ ਆਖਰੀ ਦਿਨ ਹੋ ਸਕਦਾ। ਮੈਨੂੰ ਕਿਰਪਾ ਕਰਕੇ ਇੰਸਪੈਕਟਰ ਸਾਹਿਬ ਨਾਲ ਮਿਲ ਲੈਣ ਦਿਓ, ਨਹੀਂ ਤਾਂ ਮੇਰਾ ਪਤੀ ਮੈਨੂੰ ਜਿਉਂਦੇ ਜੀ ਮਾਰ ਦੇਵੇਗਾ। ਪਰ ਸਿਕਿਉਰਿਟੀ ਗਾਰਡ ਸੁਨੀਤਾ ਦੇਵੀ ਨੂੰ ਕਹਿਣ ਲੱਗਾ ਕਿ ਹੁਣ ਤੂੰ ਸਵੇਰੇ ਆਈਂ, ਹੁਣ ਸਾਹਿਬ ਦੇ ਸੌਣ ਦਾ ਟਾਈਮ ਹੈ। ਪਰ ਇੰਨੇ ਵਿੱਚ ਹੀ ਇੰਸਪੈਕਟਰ ਸਾਹਿਬ ਨੇ ਸੁਨੀਤਾ ਦੇਵੀ ਨੂੰ ਦੇਖ ਲਿਆ ਸੀ ਤੇ ਸਿਕਿਉਰਿਟੀ ਗਾਰਡ ਨੂੰ ਵੀ। ਫਿਰ ਇੰਸਪੈਕਟਰ ਸਾਹਿਬ ਬਾਹਰ ਆਏ ਤੇ ਸਿਕਿਉਰਿਟੀ ਗਾਰਡ ਨੂੰ ਕਿਹਾ ਕਿ ਇਸ ਔਰਤ ਨੂੰ ਅੰਦਰ ਆਉਣ ਦਿਓ। ਸੁਨੀਤਾ ਦੇਵੀ ਭੱਜੀ ਭੱਜੀ ਇੰਸਪੈਕਟਰ ਸਾਹਿਬ ਕੋਲ ਆਈ ਤੇ ਕਹਿਣ ਲੱਗੀ, ਸਾਹਿਬ ਜੀ ਮੇਰੀ ਮਦਦ ਕਰੋ, ਮੇਰਾ ਪਤੀ ਮੈਨੂੰ ਮਾਰ ਦੇਵੇਗਾ। ਫਿਰ ਇੰਸਪੈਕਟਰ ਸਾਹਿਬ ਨੇ ਪੁੱਛਿਆ ਕਿ ਕੀ ਗੱਲ ਹੈ ਮਾਤਾ ਜੀ, ਤੁਸੀਂ ਚਿੰਤਾ ਨਾ ਕਰੋ, ਦਫ਼ਤਰ ਵਿੱਚ ਚੱਲੋ, ਮੈਂ ਬੈਠ ਕੇ ਗੱਲ ਕਰਦਾ। ਫਿਰ ਉਹ ਸੁਨੀਤਾ ਦੇਵੀ ਨੂੰ ਆਪਣੇ ਦਫ਼ਤਰ ਵਿੱਚ ਲੈ ਆਈ। ਉਸ ਦੀ ਹਾਲਤ ਬਹੁਤ ਖਰਾਬ ਸੀ। ਸਰੀਰਕ ਪੱਖੋਂ ਵੀ ਉਹ ਬਹੁਤ ਕਮਜ਼ੋਰ ਸੀ। ਉਸ ਦੇ ਹੱਥਾਂ ਤੇ ਮੂੰਹ ਤੇ ਸੱਟ ਦੇ ਨਿਸ਼ਾਨ ਸਾਫ਼ ਦਿਖਾਈ ਦੇ ਰਹੇ ਸੀ। ਰੋਂਦੇ ਰੋਂਦੇ ਸੁਨੀਤਾ ਦੇਵੀ ਸਿਸਕੀਆਂ ਲੈ ਰਹੀ ਸੀ। ਇੰਸਪੈਕਟਰ ਸਾਹਿਬ ਨੇ ਆਪਣੇ ਨੌਕਰ ਨੂੰ ਸੁਨੀਤਾ ਦੇਵੀ ਨੂੰ ਪਾਣੀ ਪਿਲਾਉਣ ਲਈ ਕਿਹਾ। ਸੁਨੀਤਾ ਦੇਵੀ ਨੇ ਪਾਣੀ ਲੈ ਕੇ ਪੀਤਾ ਤੇ ਉਸ ਤੋਂ ਬਾਅਦ ਡੂੰਘਾ ਸਾਹ ਲੈਂਦਿਆਂ ਹੋਇਆਂ ਧੰਨਵਾਦ ਕੀਤਾ। ਉਸ ਤੋਂ ਬਾਅਦ ਇੰਸਪੈਕਟਰ ਸਾਹਿਬ ਨੇ ਪੁੱਛਿਆ, ਦੱਸੋ ਕੀ ਗੱਲ ਹੈ? ਮੈਨੂੰ ਜ਼ਰਾ ਵਿਸਤਾਰ ਨਾਲ ਆਪਣੀ ਸਮੱਸਿਆ ਦੱਸੋ ਤਾਂ ਕਿ ਮੈਂ ਉਸ ਦਾ ਕੋਈ ਹੱਲ ਕਰ ਸਕਾਂ। ਸੁਨੀਤਾ ਦੇਵੀ ਦਾ ਚਿਹਰਾ ਝੁਕਿਆ ਹੋਇਆ ਸੀ। ਉਹ ਸਿਰ ਝੁਕਾ ਕੇ ਹੀ ਇੰਸਪੈਕਟਰ ਸਾਹਿਬ ਨਾਲ ਗੱਲ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਸਾਹਿਬ, ਮੇਰਾ ਘਰ ਵਾਲਾ ਰੋਜ਼ਾਨਾ ਸ਼ਰਾਬ ਪੀਂਦਾ। ਮੈਂ ਸਵੇਰ ਤੋਂ ਸ਼ਾਮ ਤੱਕ ਲਗਾਤਾਰ ਕੰਮ ਕਰਦੀ ਹਾਂ, ਟਿਊਸ਼ਨਾਂ ਪੜ੍ਹਾਉਂਦੀ ਹਾਂ, ਤਾਂ ਹੀ ਘਰ ਵਿੱਚ ਕੁਝ ਪੈਸਾ ਆਉਂਦਾ ਜਿਸ ਨਾਲ ਮੈਂ ਆਪਣੇ ਘਰ ਦੀ ਰੋਜ਼ੀ ਰੋਟੀ ਤੋਰਦੀ ਹਾਂ। ਤੇ ਮੇਰਾ ਪਤੀ ਮੇਰੇ ਤੋਂ ਪੈਸੇ ਖੋਹ ਲੈਂਦਾ ਤੇ ਉਹਨਾਂ ਦੀ ਸ਼ਰਾਬ ਪੀਂਦਾ ਤੇ ਬਦਲੇ ਵਿੱਚ ਮੈਨੂੰ ਹੀ ਮਾਰਦਾ। ਉਹ ਖੁਦ ਕੋਈ ਕੰਮ ਨਹੀਂ ਕਰਦਾ। ਮੈਂ ਇੱਥੇ ਕਦੇ ਨਾ ਆਉਂਦੀ, ਪਰ ਹੁਣ ਮੇਰੇ ਵਿੱਚ ਸਹਿਣ ਕਰਨ ਦੀ ਸ਼ਕਤੀ ਨਹੀਂ ਰਹੀ। ਮੈਂ ਤਾਂ ਲੋਕਾਂ ਤੋਂ ਵੀ ਲੁਕ ਲੁਕ ਕੇ ਆਈ ਹਾਂ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਆਪਣੇ ਘਰ ਵਾਲੇ ਦੇ ਖਿਲਾਫ ਪੁਲਿਸ ਕੋਲ ਪਹੁੰਚ ਗਈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਉਸ ਨੂੰ ਥੋੜ੍ਹਾ ਸਮਝਾਓ ਤਾਂ ਕਿ ਮੇਰੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਜਾਵੇ। ਇਹ ਸੁਣ ਕੇ ਇੰਸਪੈਕਟਰ ਸਾਹਿਬ ਨੂੰ ਬਹੁਤ ਗੁੱਸਾ ਆਇਆ, ਪਰ ਉਹ ਕਹਿਣ ਲੱਗੇ, ਮਾਤਾ ਜੀ ਤੁਸੀਂ ਇਸ ਤਰ੍ਹਾਂ ਸਿਰ ਨੀਵਾਂ ਕਰਕੇ ਕਿਉਂ ਬੈਠੇ ਹੋ?
ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਮੇਰੇ ਵੱਲ ਦੇਖ ਕੇ ਆਪਣੀ ਤਕਲੀਫ ਦੱਸੋ। ਪਰ ਉਹ ਕਹਿਣ ਲੱਗੀ, ਨਹੀਂ ਸਾਹਿਬ, ਮੈਂ ਤੁਹਾਡੇ ਸਾਹਮਣੇ ਕਿਵੇਂ ਗੱਲ ਕਰ ਸਕਦੀ ਹਾਂ, ਤੁਸੀਂ ਤਾਂ ਬਹੁਤ ਵੱਡੇ ਅਫਸਰ ਹੋ। ਪਰ ਜਦੋਂ ਇੰਸਪੈਕਟਰ ਸਾਹਿਬ ਨੇ ਕਿਹਾ ਤਾਂ ਉਸਨੇ ਹਿੰਮਤ ਕਰਕੇ ਆਪਣਾ ਚਿਹਰਾ ਉੱਪਰ ਚੱਕਿਆ ਤੇ ਜਿਵੇਂ ਹੀ ਸੁਨੀਤਾ ਦੇਵੀ ਨੇ ਆਪਣਾ ਮੂੰਹ ਉੱਪਰ ਕੀਤਾ ਤਾਂ ਉਸਦੀ ਨਜ਼ਰ ਇੰਸਪੈਕਟਰ ਸਾਹਿਬ ਤੇ ਪਈ ਤਾਂ ਉਹ ਜਿਵੇਂ ਸੁੰਨ ਹੋ ਗਈ, ਕਿਉਂਕਿ ਸੁਨੀਤਾ ਦੇਵੀ ਦੇ ਸਾਹਮਣੇ ਕੋਈ ਹੋਰ ਨਹੀਂ ਬਲਕਿ ਉਸ ਦਾ ਮਰਿਆ ਹੋਇਆ ਪੁੱਤਰ ਸੀ, ਜਿਸ ਦੀ ਅੱਜ ਤੋਂ ਕਰੀਬ 20 ਸਾਲ ਪਹਿਲਾਂ ਇੱਕ ਹਾਦਸੇ ਵਿੱਚ ਮੌਤ ਹੋ ਗਈ ਸੀ। ਸੁਨੀਤਾ ਦੇਵੀ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਇਹ ਕਿਵੇਂ ਹੋ ਸਕਦਾ ਹੈ। ਉਸ ਦਾ ਪੁੱਤਰ ਤਾਂ ਸਿਰਫ 4 ਸਾਲ ਦੀ ਉਮਰ ਵਿੱਚ ਉਸ ਨੂੰ ਛੱਡ ਕੇ ਜਾ ਚੁੱਕਿਆ ਸੀ। ਜਦੋਂ ਸੁਨੀਤਾ ਦੇਵੀ ਨੇ ਇੰਸਪੈਕਟਰ ਸਾਹਿਬ ਨੂੰ ਦੇਖਿਆ ਤਾਂ ਇੰਸਪੈਕਟਰ ਸਾਹਿਬ ਦੇ ਚਿਹਰੇ ਤੇ ਵੀ ਠੀਕ ਉਸੇ ਤਰ੍ਹਾਂ ਦਾ ਹੀ ਨਿਸ਼ਾਨ ਸੀ ਜੋ ਉਸ ਦੇ ਪੁੱਤਰ ਦੇ ਚਿਹਰੇ ਤੇ ਸੀ। ਇੱਕ ਕਾਲਾ ਨਿਸ਼ਾਨ ਜੋ ਨੱਕ ਦੇ ਖੱਬੇ ਪਾਸੇ ਉਸ ਦੇ ਜਨਮ ਤੋਂ ਹੀ ਸੀ। ਸੁਨੀਤਾ ਦੇਵੀ ਨੂੰ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਇਹ ਗੱਲ ਇੰਸਪੈਕਟਰ ਸਾਹਿਬ ਨੂੰ ਕਿਸ ਤਰ੍ਹਾਂ ਕਹੇ। ਫਿਰ ਇੰਸਪੈਕਟਰ ਸਾਹਿਬ ਨੇ ਉਸ ਤੋਂ ਪੁੱਛਿਆ, ਮਾਤਾ ਜੀ, ਕੀ ਹੋਇਆ? ਤੁਸੀਂ ਇਸ ਤਰ੍ਹਾਂ ਚੁੱਪ ਕਿਉਂ ਹੋ ਗਏ? ਤੁਹਾਡੇ ਚਿਹਰੇ ਦੇ ਵੀ ਹਾਵ ਭਾਵ ਇਸ ਤਰ੍ਹਾਂ ਅਚਾਨਕ ਬਦਲ ਕਿਉਂ ਗਏ? ਤਾਂ ਸੁਨੀਤਾ ਦੇਵੀ ਕਹਿਣ ਲੱਗੀ, ਸਾਹਿਬ, ਮੈਨੂੰ ਇੱਕ ਗੱਲ ਦੱਸੋ, ਇਹ ਤੁਹਾਡੇ ਚਿਹਰੇ ਤੇ ਜੋ ਨੱਕ ਦੇ ਕੋਲ ਖੱਬੇ ਪਾਸੇ ਨਿਸ਼ਾਨ ਹੈ, ਇਹ ਕਦੋਂ ਤੋਂ ਹੈ? ਤਾਂ ਇੰਸਪੈਕਟਰ ਸਾਹਿਬ ਕਹਿਣ ਲੱਗੇ, ਇਹ ਨਿਸ਼ਾਨ ਤਾਂ ਜਨਮ ਤੋਂ ਹੀ ਆ। ਫਿਰ ਸੁਨੀਤਾ ਦੇਵੀ ਕਹਿਣ ਲੱਗੀ ਕਿ ਇਸੇ ਤਰ੍ਹਾਂ ਦਾ ਹੀ ਨਿਸ਼ਾਨ ਤੁਹਾਡੀ ਪਿੱਠ ਤੇ ਵੀ ਬਣਿਆ ਹੋਇਆ, ਕਾਲੇ ਰੰਗ ਦਾ ਹੀ ਹੈ। ਤਾਂ ਇੰਸਪੈਕਟਰ ਸਾਹਿਬ ਨੇ ਕਿਹਾ, ਹਾਂ, ਮੇਰੀ ਪਿੱਠ ਤੇ ਵੀ ਇਸੇ ਤਰ੍ਹਾਂ ਦਾ ਹੀ ਕਾਲੇ ਰੰਗ ਦਾ ਨਿਸ਼ਾਨ ਹੈ, ਪਰ ਇਸ ਨਿਸ਼ਾਨ ਬਾਰੇ ਤੁਹਾਨੂੰ ਕਿਵੇਂ ਪਤਾ? ਜਦੋਂ ਇਹ ਗੱਲ ਸੁਨੀਤਾ ਦੇਵੀ ਨੇ ਸੁਣੀ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਹੁਣ ਸੁਨੀਤਾ ਦੇਵੀ ਨੂੰ ਪੂਰਾ ਯਕੀਨ ਹੋ ਗਿਆ ਸੀ, ਕਿਉਂਕਿ ਉਸਦੇ 4 ਸਾਲ ਦੇ ਪੁੱਤਰ ਦੇ ਸਰੀਰ ਤੇ ਵੀ ਠੀਕ ਉਸੇ ਤਰ੍ਹਾਂ ਦਾ ਹੀ ਨਿਸ਼ਾਨ ਸੀ ਜਿਸ ਤਰ੍ਹਾਂ ਦੇ ਇੰਸਪੈਕਟਰ ਸਾਹਿਬ ਦੇ ਸਰੀਰ ਤੇ ਸੀ। ਸੁਨੀਤਾ ਦੇਵੀ ਰੋ ਰੋ ਕੇ ਇੰਸਪੈਕਟਰ ਸਾਹਿਬ ਨੂੰ ਕਹਿਣ ਲੱਗੀ, ਬੇਟਾ, ਤੂੰ ਤਾਂ ਮੇਰਾ ਪੁੱਤਰ ਹੈ, ਮੇਰਾ ਵਿਛੜਿਆ ਹੋਇਆ ਪੁੱਤਰ, ਜੋ ਬਹੁਤ ਸਾਲ ਪਹਿਲਾਂ ਇੱਕ ਹਾਦਸੇ ਵਿੱਚ ਮੇਰੇ ਤੋਂ ਅਲੱਗ ਹੋ ਗਿਆ ਸੀ। ਤਾਂ ਇੰਸਪੈਕਟਰ ਸਾਹਿਬ ਨੇ ਕਿਹਾ, ਮਾਤਾ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਸ ਤਰ੍ਹਾਂ ਕਿਵੇਂ ਹੋ ਸਕਦਾ? ਮੈਂ ਤੁਹਾਡਾ ਪੁੱਤਰ ਕਿਸ ਤਰ੍ਹਾਂ ਹੋ ਸਕਦਾ? ਸੁਨੀਤਾ ਦੇਵੀ ਨੇ ਕਿਹਾ, ਤੁਹਾਡੇ ਮਾਤਾ-ਪਿਤਾ ਕੌਣ ਹਨ? ਕੀ ਤੁਸੀਂ ਮੈਨੂੰ ਉਹਨਾਂ ਬਾਰੇ ਦੱਸੋਗੇ? ਇੰਸਪੈਕਟਰ ਸਾਹਿਬ ਨੇ ਦੱਸਿਆ ਕਿ ਮੇਰੇ ਮਾਤਾ-ਪਿਤਾ ਤਾਂ ਦਿੱਲੀ ਸ਼ਹਿਰ ਵਿੱਚ ਰਹਿੰਦੇ ਹਨ। ਪਰ ਸੁਨੀਤਾ ਦੇਵੀ ਕਹਿਣ ਲੱਗੀ, ਮੇਰਾ ਪੁੱਤਰ ਸਿਰਫ 4 ਸਾਲ ਦੀ ਉਮਰ ਵਿੱਚ ਮੇਰੇ ਤੋਂ ਵਿਛੜ ਗਿਆ ਸੀ। ਉਸ ਤੋਂ ਬਾਅਦ ਉਹ ਮੈਨੂੰ ਨਹੀਂ ਮਿਲਿਆ। ਮੈਂ ਤੇ ਮੇਰੇ ਪਤੀ ਨੇ ਸਮਝ ਲਿਆ ਸੀ ਕਿ ਉਹ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਾ ਹੈ।
ਫਿਰ ਇੰਸਪੈਕਟਰ ਸਾਹਿਬ ਨੇ ਕਿਹਾ, ਮੈਂ ਵੀ ਆਪਣੇ ਮਾਤਾ-ਪਿਤਾ ਤੋਂ 4 ਸਾਲ ਦੀ ਹੀ ਉਮਰ ਵਿੱਚ ਵਿਛੜ ਗਿਆ ਸੀ। ਇੱਕ ਹਾਦਸੇ ਵਿੱਚ ਮੈਂ ਆਪਣੇ ਮਾਤਾ-ਪਿਤਾ ਨੂੰ ਗਵਾ ਦਿੱਤਾ ਸੀ। ਕੁਝ ਇਸੇ ਤਰ੍ਹਾਂ ਦੀ ਹੀ ਗੱਲ ਮੇਰੇ ਮਾਂ-ਬਾਪ ਨੇ ਮੈਨੂੰ ਦੱਸੀ ਸੀ। ਮੇਰੇ ਦਿੱਲੀ ਵਿੱਚ ਰਹਿਣ ਵਾਲੇ ਮਾਤਾ-ਪਿਤਾ ਨੇ ਹੀ ਮੇਰਾ ਪਾਲਣ ਪੋਸ਼ਣ ਕੀਤਾ, ਮੈਨੂੰ ਪੜ੍ਹਾ ਲਿਖਾ ਕੇ ਇੰਸਪੈਕਟਰ ਬਣਾਇਆ। ਜਦੋਂ ਇਹ ਗੱਲ ਇੰਸਪੈਕਟਰ ਸਾਹਿਬ ਨੇ ਆਪਣੇ ਮੂੰਹੋਂ ਦੱਸੀ ਤਾਂ ਸੁਨੀਤਾ ਦੇਵੀ ਨੂੰ ਤਾਂ ਜਿਵੇਂ ਯਕੀਨ ਨਹੀਂ ਸੀ ਹੋ ਰਿਹਾ। ਉਹ ਸਮਝ ਗਈ ਕਿ ਅੱਜ ਉਸ ਦੇ ਸਾਹਮਣੇ ਜੋ ਸ਼ਖਸ ਬੈਠਾ ਉਹ ਕੋਈ ਹੋਰ ਨਹੀਂ, ਉਸੇ ਦਾ ਹੀ ਪੁੱਤਰ ਹੈ। ਪਰ ਆਖਿਰ ਇਹ ਸਭ ਕਿਵੇਂ ਹੋਇਆ? ਇੰਸਪੈਕਟਰ ਸਾਹਿਬ ਕੁਝ ਦਬੀ ਜਿਹੀ ਆਵਾਜ਼ ਵਿੱਚ ਪੁੱਛ ਰਹੇ ਸੀ ਸੁਨੀਤਾ ਦੇਵੀ ਤੋਂ ਕਿ ਮਾਤਾ ਜੀ, ਮੈਨੂੰ ਦੱਸੋ ਆਖਿਰ ਇਹ ਸਭ ਕਿਵੇਂ ਹੋਇਆ? ਤੁਸੀਂ ਸੱਚੀ ਮੇਰੀ ਮਾਂ ਹੋ? ਮੈਂ ਤੁਹਾਡੇ ਤੇ ਕਿਵੇਂ ਵਿਸ਼ਵਾਸ ਕਰਾਂ? ਇਹ ਆਖਿਰ ਕੀ ਕਹਾਣੀ ਹੈ? ਤੁਸੀਂ ਮੇਰੇ ਬਾਰੇ ਇੰਨਾ ਤੇ ਇਸ ਤਰ੍ਹਾਂ ਕਿਵੇਂ ਜਾਣਦੇ ਹੋ? ਫਿਰ ਸੁਨੀਤਾ ਦੇਵੀ ਨੇ ਜੋ ਜਵਾਬ ਦਿੱਤਾ, ਉਸ ਨੂੰ ਸੁਣ ਕੇ ਇੰਸਪੈਕਟਰ ਸਾਹਿਬ ਦੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ। ਸੁਨੀਤਾ ਦੇਵੀ ਨੇ ਕਿਹਾ ਕਿ ਦਰਅਸਲ ਅੱਜ ਤੋਂ ਤਕਰੀਬਨ 22 ਸਾਲ ਪਹਿਲਾਂ ਦੀ ਇਹ ਗੱਲ ਹੈ। ਜੀਂਦ ਹਰਿਆਣੇ ਵਿੱਚ ਰਹਿਣ ਵਾਲੀ ਸੁਨੀਤਾ ਦੇਵੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਆਪਣੇ ਕਾਲਜ ਵਿੱਚ ਪੜ੍ਹਦਿਆਂ ਉਸ ਦੀ ਮੁਲਾਕਾਤ ਸੂਰਜ ਨਾਮ ਦੇ ਇੱਕ ਨੌਜਵਾਨ ਨਾਲ ਹੋਈ ਸੀ। ਸੂਰਜ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ। ਦਿਖਣ ਵਿੱਚ ਵੀ ਬਹੁਤ ਖੂਬਸੂਰਤ ਤੇ ਸੁਨੀਤਾ ਤਾਂ ਉਸ ਤੋਂ ਵੀ ਕਿਤੇ ਵੱਧ ਸੁਨੱਖੀ। ਪੜ੍ਹਨ ਵਿੱਚ ਹੁਸ਼ਿਆਰ ਹੋਣ ਕਰਕੇ ਸਭ ਦੀ ਨਿਗਾਹ ਵਿੱਚ ਸੀ ਤੇ ਸੂਰਜ ਵੀ ਅਕਸਰ ਹੀ ਸੁਨੀਤਾ ਦੀ ਤਾਰੀਫ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਮਨ ਹੀ ਮਨ ਸੂਰਜ ਵੀ ਸੁਨੀਤਾ ਨੂੰ ਚਾਹੁਣ ਲੱਗਾ ਸੀ ਤੇ ਇਹੀ ਕੁਝ ਸੁਨੀਤਾ ਨਾਲ ਵੀ ਹੋ ਰਿਹਾ ਸੀ। ਸੁਨੀਤਾ ਵੀ ਉਸ ਨੂੰ ਆਪਣਾ ਦਿਲ ਦੇ ਬੈਠੀ ਸੀ। ਫਿਰ ਹੌਲੀ-ਹੌਲੀ ਦੋਨੋਂ ਕੋਚਿੰਗ ਲਈ ਵੀ ਇਕੱਠੇ ਜਾਣ ਲੱਗੇ। ਇਸੇ ਤਰ੍ਹਾਂ ਸੁਨੀਤਾ ਨੂੰ ਕੋਚਿੰਗ ਦੇ ਬਹਾਨੇ ਸੂਰਜ ਨਾਲ ਸਮਾਂ ਬਿਤਾਉਣ ਦਾ ਮੌਕਾ ਮਿਲ ਜਾਂਦਾ ਸੀ। ਕਾਲਜ ਪੜ੍ਹਦਿਆਂ ਦਾ ਇਹ ਪਿਆਰ ਕਦੋਂ ਗੂੜ੍ਹਾ ਹੋ ਗਿਆ, ਦੋਨਾਂ ਨੂੰ ਕੁਝ ਪਤਾ ਹੀ ਨਾ ਲੱਗਾ। ਜਦੋਂ ਇਹ ਗੱਲ ਸੁਨੀਤਾ ਦੇ ਘਰ ਤੱਕ ਪਹੁੰਚੀ ਕਿ ਉਹ ਸੂਰਜ ਨੂੰ ਅਪਣਾਉਣਾ ਚਾਹੁੰਦੀ ਹੈ ਤੇ ਉਸ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰੇਗੀ, ਉਸ ਦੇ ਘਰ ਵਾਲੇ ਇੱਕ ਵਾਰ ਤਾਂ ਬਹੁਤ ਗੁੱਸੇ ਹੋਏ, ਕਿਉਂਕਿ ਸੂਰਜ ਕਿਸੇ ਹੋਰ ਜਾਤ ਦਾ ਸੀ ਤੇ ਉਹ ਆਪਣੀ ਇੱਛਾ ਅਨੁਸਾਰ ਆਪਣੀ ਬੇਟੀ ਦਾ ਵਿਆਹ ਕਿਸੇ ਉੱਚੀ ਜਾਤੀ ਦੇ ਮੁੰਡੇ ਨਾਲ ਕਰਨਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਸੁਨੀਤਾ ਨੂੰ ਸਾਫ਼-ਸਾਫ਼ ਜਵਾਬ ਦੇ ਦਿੱਤਾ। ਪਰ ਸੁਨੀਤਾ ਜਿੱਦ ਤੇ ਅੜੀ ਰਹੀ ਕਿ ਸੂਰਜ ਚੰਗੇ ਘਰ ਦਾ, ਪੜ੍ਹ ਲਿਖ ਕੇ ਚੰਗੀ ਨੌਕਰੀ ਕਰ ਸਕਦਾ, ਉਸਦੇ ਮਾਂ-ਬਾਪ ਦੀ ਚੰਗੀ ਜਾਇਦਾਦ ਹੈ, ਉਹ ਮੈਨੂੰ ਖੁਸ਼ ਰੱਖੇਗਾ।
ਆਖਰ ਮਾਂ-ਬਾਪ ਨੂੰ ਵੀ ਸੁਨੀਤਾ ਦੀ ਜਿੱਦ ਅੱਗੇ ਝੁਕਣਾ ਹੀ ਪਿਆ ਤੇ ਉਹ ਮੰਨ ਗਏ। ਉਸ ਤੋਂ ਬਾਅਦ ਉਹਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਸਾਲ ਬਾਅਦ ਹੀ ਸੁਨੀਤਾ ਗਰਭਵਤੀ ਹੋ ਗਈ ਸੀ। ਸਮਾਂ ਬੀਤਦਾ ਗਿਆ ਤੇ ਸੁਨੀਤਾ ਨੇ ਬਹੁਤ ਹੀ ਖੂਬਸੂਰਤ ਬੱਚੇ ਨੂੰ ਜਨਮ ਦਿੱਤਾ, ਜਿਸ ਦੇ ਚਿਹਰੇ ਉੱਪਰਲਾ ਦਾਗ ਉਸ ਦੀ ਖੂਬਸੂਰਤੀ ਨੂੰ ਬੁਰੀ ਨਜ਼ਰ ਤੋਂ ਬਚਾਉਣ ਦਾ ਕੰਮ ਕਰਦਾ ਸੀ। ਸੁਨੀਤਾ ਦਾ ਉਸ ਨੂੰ ਦੇਖੇ ਬਿਨਾਂ ਇੱਕ ਪਲ ਵੀ ਨਹੀਂ ਸੀ ਲੰਘਦਾ। ਸੂਰਜ ਵੀ ਉਸ ਨੂੰ ਪਹਿਲਾਂ ਤੋਂ ਵੀ ਕਿਤੇ ਵੱਧ ਪਿਆਰ ਕਰਨ ਲੱਗਾ ਸੀ। ਉਹ ਬਹੁਤ ਖੁਸ਼ ਸੀ ਕਿ ਸੁਨੀਤਾ ਨੇ ਉਸ ਨੂੰ ਇੱਕ ਬਹੁਤ ਹੀ ਖੂਬਸੂਰਤ ਪੁੱਤਰ ਜੋ ਦੇ ਦਿੱਤਾ ਸੀ। ਸੂਰਜ ਨੇ ਇਸ ਖੁਸ਼ੀ ਵਿੱਚ ਉਸ ਨੂੰ ਸੋਨੇ ਦੇ ਕੜੇ ਬਣਵਾ ਕੇ ਦਿੱਤੇ ਸਨ ਤੇ ਆਪਣੇ ਬੱਚੇ ਦਾ ਨਾਮ ਰੌਸ਼ਨ ਰੱਖਿਆ ਸੀ। ਸੂਰਜ ਰੌਸ਼ਨ ਨੂੰ ਵੀ ਬਹੁਤ ਪਿਆਰ ਕਰਦਾ ਸੀ ਤੇ ਹੌਲੀ-ਹੌਲੀ ਜਿਵੇਂ-ਜਿਵੇਂ ਉਹ ਵੱਡਾ ਹੁੰਦਾ ਗਿਆ, ਉਸ ਦੀ ਹਰ ਖਾਹਿਸ਼ ਪੂਰੀ ਕਰਨ ਦਾ ਯਤਨ ਕਰਦਾ। ਕਦੇ ਉਸ ਦੇ ਮਨ ਮੁਤਾਬਕ ਖਾਣ ਵਾਲੀ ਕੋਈ ਚੀਜ਼ ਲਿਆਉਂਦਾ ਤੇ ਕਦੇ ਕੋਈ। ਉਹ ਪਹਿਲਾਂ ਨਾਲੋਂ ਮਿਹਨਤ ਵੀ ਕਿਤੇ ਵੱਧ ਕਰਨ ਲੱਗਾ ਸੀ ਤਾਂ ਜੋ ਆਪਣੇ ਬੱਚੇ ਦੀਆਂ ਰੀਝਾਂ ਪੂਰੀਆਂ ਕਰ ਸਕੇ। ਸੁਨੀਤਾ ਨੇ ਉਸ ਨੂੰ ਬਹੁਤ ਵਾਰ ਟੋਕਿਆ ਵੀ ਸੀ ਕਿ ਅਜੇ ਬੱਚਾ ਬਹੁਤ ਛੋਟਾ ਹੈ, ਤੁਸੀਂ ਇੰਨਾ ਸਭ ਕੁਝ ਉਸ ਦੇ ਲਈ ਨਾ ਕਰਿਆ ਕਰੋ। ਪਰ ਸੂਰਜ ਨੂੰ ਆਪਣੇ ਪੁੱਤਰ ਦੀ ਮੰਗ ਤੋਂ ਅੱਗੇ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ। ਉਹ ਚਾਹੁੰਦਾ ਸੀ ਕਿ ਜੋ ਵੀ ਚੀਜ਼ ਪੁੱਤਰ ਮੂੰਹੋਂ ਕੱਢੇ, ਉਹ ਉਸ ਤੋਂ ਪਹਿਲਾਂ ਉਸ ਦੇ ਸਾਹਮਣੇ ਹਾਜ਼ਰ ਕਰ ਦੇਵੇ। ਹੌਲੀ-ਹੌਲੀ ਸਮਾਂ ਬੀਤਦਾ ਗਿਆ ਤੇ ਰੌਸ਼ਨ ਵੱਡਾ ਹੁੰਦਾ ਗਿਆ। ਜਦੋਂ ਰੌਸ਼ਨ 4 ਸਾਲ ਦਾ ਸੀ ਤਾਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਉਹਨਾਂ ਨੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਇਆ। ਸੁਨੀਤਾ ਵੀ ਸੂਰਜ ਨੂੰ ਕਹਿਣ ਲੱਗੀ ਕਿ ਆਪਾਂ ਵੀ ਵਿਆਹ ਤੋਂ ਬਾਅਦ ਕਿਤੇ ਘੁੰਮਣ ਨਹੀਂ ਗਏ ਤੇ ਬੱਚੇ ਤੋਂ ਬਾਅਦ ਆਪਾਂ ਆਪਣੀ ਘਰ ਗ੍ਰਹਿਸਤੀ ਵਿੱਚ ਹੀ ਉਲਝ ਕੇ ਰਹਿ ਗਏ। ਕਿਉਂ ਨਾ ਹੁਣ ਆਪਣਾ ਬੱਚਾ ਵੀ ਵੱਡਾ ਹੋ ਗਿਆ, ਆਪਾਂ ਕਿਤੇ ਘੁੰਮਣ ਚੱਲੀਏ। ਸੂਰਜ ਵੀ ਇਸ ਗੱਲ ਲਈ ਮਨਾ ਨਾ ਕਰ ਸਕਿਆ ਤੇ ਉਸਨੇ ਵੀ ਝੱਟ ਹਾਂ ਕਰ ਦਿੱਤੀ। ਸੂਰਜ ਆਪਣੀ ਪਤਨੀ ਸੁਨੀਤਾ ਤੇ ਪੁੱਤਰ ਰੌਸ਼ਨ ਦੇ ਨਾਲ ਮਨਾਲੀ ਘੁੰਮਣ ਲਈ ਚਲਾ ਗਿਆ। ਜੂਨ ਦਾ ਸਮਾਂ ਸੀ। ਉਸ ਸਮੇਂ ਹਲਕੀ-ਹਲਕੀ ਬਾਰਿਸ਼ ਹੋ ਰਹੀ ਸੀ। ਅਖਬਾਰਾਂ ਵਿੱਚ ਵੀ ਖਬਰਾਂ ਆ ਰਹੀਆਂ ਸੀ ਤੇ ਟੀਵੀ ਤੇ ਵੀ ਇਹੀ ਨਿਊਜ਼ ਚੱਲ ਰਹੀ ਸੀ ਕਿ ਹਿਮਾਚਲ ਵਿੱਚ ਕਈ ਜਗ੍ਹਾ ਤੇ ਪਹਾੜ ਡਿੱਗ ਰਹੇ ਹਨ, ਬੱਦਲ ਫਟ ਰਹੇ ਹਨ, ਕਈ ਜਗ੍ਹਾ ਰਸਤੇ ਵੀ ਬੰਦ ਹੋ ਚੁੱਕੇ ਹਨ। ਪਰ ਇਹਨਾਂ ਸਭ ਤੋਂ ਬੇਖਬਰ ਉਹ ਘਰੋਂ ਚੱਲ ਪਏ ਸੀ। ਉਹ ਜਿਵੇਂ ਕਿਵੇਂ ਕਰਕੇ ਮਨਾਲੀ ਪਹੁੰਚ ਗਏ ਸੀ। ਉੱਥੇ ਕੁਝ ਸਮੇਂ ਤੱਕ ਉਹ ਘੁੰਮੇ ਫਿਰੇ ਤੇ ਆਪਣੇ ਪੁੱਤਰ ਰੌਸ਼ਨ ਨੂੰ ਵੀ ਖੂਬ ਘੁਮਾਇਆ। ਪਰ ਉਹਨਾਂ ਦੀ ਕਿਸਮਤ ਇੰਨੀ ਖਰਾਬ ਸੀ ਕਿ ਉੱਥੇ ਜ਼ਿਆਦਾ ਮੀਂਹ ਪੈਣ ਦੇ ਕਾਰਨ ਉਹ ਇੱਕ ਹੀ ਜਗ੍ਹਾ ਤੇ ਫਸ ਗਏ ਸੀ।
ਜ਼ਿਆਦਾ ਕਿਤੇ ਘੁੰਮਣ ਫਿਰਨ ਨਹੀਂ ਸੀ ਜਾ ਸਕਦੇ। ਆਪਣੇ ਹੋਟਲ ਵਿੱਚ ਹੀ ਕੈਦ ਹੋ ਗਏ ਸੀ, ਕਿਉਂਕਿ ਪਹਾੜ ਡਿੱਗਣ ਕਾਰਨ ਕਈ ਜਗ੍ਹਾ ਤੇ ਰਸਤੇ ਬੰਦ ਸੀ ਤੇ ਬਿਜਲੀ ਦੀ ਸਪਲਾਈ ਵੀ ਠੱਪ ਹੋ ਚੁੱਕੀ ਸੀ। ਇਸੇ ਕਰਕੇ ਮਜਬੂਰੀ ਵਸ ਉਹਨਾਂ ਨੂੰ ਹੋਟਲ ਵਿੱਚ ਹੀ ਰੁਕਣਾ ਪਿਆ। ਤਕਰੀਬਨ 3 ਦਿਨ ਹੋਟਲ ਵਿੱਚ ਫਸੇ ਰਹਿਣ ਤੋਂ ਬਾਅਦ ਜਦੋਂ ਰਸਤੇ ਥੋੜ੍ਹੇ ਖੁੱਲ੍ਹੇ ਤਾਂ ਸੂਰਜ ਨੇ ਸੋਚ ਲਿਆ ਕਿ ਹੁਣ ਤਾਂ ਘਰ ਚਲੇ ਜਾਣਾ ਹੀ ਬਿਹਤਰ ਹੈ, ਨਹੀਂ ਤਾਂ ਮੌਸਮ ਅੱਗੇ ਵੀ ਇਸੇ ਤਰ੍ਹਾਂ ਹੀ ਰਹੇਗਾ ਤੇ ਉਹਨਾਂ ਦੀ ਖੱਜਲ ਖੁਆਰੀ ਜ਼ਿਆਦਾ ਹੋਵੇਗੀ ਤੇ ਵੈਸੇ ਵੀ ਉਹ ਇੰਨੇ ਦਿਨ ਆਪਣਾ ਕੰਮ ਨਹੀਂ ਛੱਡ ਸਕਦੇ। ਕਈ ਲੋਕਾਂ ਨੇ ਉਹਨਾਂ ਨੂੰ ਮਨ੍ਹਾ ਵੀ ਕੀਤਾ, ਸਲਾਹ ਦਿੱਤੀ ਕਿ ਰਸਤੇ ਵਿੱਚ ਕਈ ਜਗ੍ਹਾ ਤੇ ਢਿੱਗਾਂ ਡਿੱਗੀਆਂ ਹੋਈਆਂ ਹਨ, ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਹੈ, ਨਦੀਆਂ ਉਫਾਨ ਤੇ ਹੈ, ਇਸ ਲਈ ਤੁਸੀਂ ਨਾ ਜਾਓ। ਪਰ ਸੂਰਜ ਜਲਦੀ ਤੋਂ ਜਲਦੀ ਘਰ ਪਹੁੰਚਣਾ ਚਾਹੁੰਦਾ ਸੀ, ਕਿਉਂਕਿ ਉਹ 2-4 ਦਿਨਾਂ ਦੇ ਲਈ ਘੁੰਮਣ ਆਏ ਸੀ। ਇਸ ਤੋਂ ਜ਼ਿਆਦਾ ਰੁਕਣਾ ਉਹਨਾਂ ਦੇ ਲਈ ਠੀਕ ਨਹੀਂ ਸੀ। ਪਰ ਇਹੀ ਘੁੰਮਣਾ ਫਿਰਨਾ ਹੁਣ ਉਹਨਾਂ ਦੀ ਗਲ ਦਾ ਫੰਦਾ ਬਣ ਚੁੱਕਿਆ ਸੀ। ਜਿਵੇਂ ਕਿਵੇਂ ਉਹ ਵਾਪਸ ਆਪਣੇ ਘਰ ਆਉਣ ਲਈ ਰਵਾਨਾ ਹੋ ਗਏ ਸੀ, ਪਰ ਹੁਣ ਉਹਨਾਂ ਦੇ ਨਾਲ ਜੋ ਕੁਝ ਹੋਣ ਵਾਲਾ ਸੀ ਉਸ ਦਾ ਅੰਦਾਜ਼ਾ ਤਾਂ ਉਹਨਾਂ ਨੇ ਸੁਪਨੇ ਵਿੱਚ ਵੀ ਨਹੀਂ ਲਗਾਇਆ ਹੋਣਾ। ਜਦੋਂ ਉਹ ਵਾਪਸ ਆਪਣੇ ਘਰ ਜਾਣ ਲੱਗੇ ਤਾਂ ਸ਼ਾਮ ਦਾ ਸਮਾਂ ਸੀ। ਰਸਤੇ ਵਿੱਚ ਅਚਾਨਕ ਉੱਪਰੋਂ ਪਹਾੜੀ ਤੋਂ ਪੱਥਰ ਦੇ ਛੋਟੇ ਤੇ ਵੱਡੇ ਟੁਕੜੇ ਖਿਸਕ ਕੇ ਉਹਨਾਂ ਦੀ ਕਾਰ ਦੇ ਅੱਗੇ ਆ ਗਏ, ਜਿਸ ਕਾਰਨ ਉਹ ਅੱਗੇ ਨਹੀਂ ਸੀ ਜਾ ਸਕੇ। ਰੱਬ ਦੀ ਮਿਹਰ ਨਾਲ ਉਸ ਸਮੇਂ ਉਹ ਬਚ ਤਾਂ ਗਏ ਸੀ। ਜਿਵੇਂ ਕਿਵੇਂ ਉਸ ਰਸਤੇ ਤੋਂ ਕਾਰ ਅੱਗੇ ਕੱਢ ਲਈ, ਪਰ ਅੱਗੇ ਹੋਰ ਵੱਡੀ ਮੁਸੀਬਤ ਸੀ। ਉਹ ਜਦੋਂ ਆਪਣੀ ਕਾਰ ਅੱਗੇ ਲਿਜਾ ਰਹੇ ਸੀ ਤਾਂ ਉਦੋਂ ਹੀ ਰਸਤਾ ਖਿਸਕ ਗਿਆ ਤੇ ਉਹ ਰਸਤਾ ਢਹਿ ਗਿਆ। ਉਹਨਾਂ ਦੀ ਕਾਰ ਹੇਠਾਂ ਖੱਡ ਵਿੱਚ ਜਾ ਕੇ ਅਟਕ ਗਈ। ਇਹ ਦ੍ਰਿਸ਼ ਬਹੁਤ ਹੀ ਖਤਰਨਾਕ ਸੀ ਤੇ ਉਹਨਾਂ ਲਈ ਹੋਰ ਵੀ ਖਤਰਨਾਕ ਸਾਬਤ ਹੋਇਆ, ਕਿਉਂਕਿ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੋ ਗਿਆ ਸੀ। ਉੱਥੋਂ ਦੇ ਕੁਝ ਲੋਕਾਂ ਨੇ ਉਹਨਾਂ ਦੀ ਅੱਗੇ ਵੱਧ ਕੇ ਮਦਦ ਕੀਤੀ, ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਰੱਸਿਆਂ ਦੀ ਸਹਾਇਤਾ ਨਾਲ ਉਹਨਾਂ ਦੀ ਕਾਰ ਨੂੰ ਰੋਕ ਤਾਂ ਲਿਆ, ਪਰ ਜਦੋਂ ਬਾਹਰ ਕੱਢਣ ਦੀ ਵਾਰੀ ਆਈ ਤਾਂ ਸੂਰਜ ਨੇ ਖਿੜਕੀਆਂ ਖੋਲ੍ਹ ਦਿੱਤੀਆਂ ਤੇ ਇੱਕ ਹੱਥ ਨਾਲ ਰੱਸੀ ਫੜ ਲਈ, ਦੂਜੇ ਹੱਥ ਨਾਲ ਸੁਨੀਤਾ ਨੂੰ ਫੜ ਲਿਆ। ਸੁਨੀਤਾ ਨੇ ਇੱਕ ਹੱਥ ਨਾਲ ਸੂਰਜ ਨੂੰ ਫੜਿਆ ਸੀ ਤੇ ਆਪਣੀ ਗੋਦ ਵਿੱਚ ਰੋਸ਼ਨ ਨੂੰ ਚੁੱਕ ਲਿਆ। ਜਦੋਂ ਸਹਾਇਤਾ ਕਰਨ ਵੇਲੇ ਰੱਸੀ ਦੀ ਸਹਾਇਤਾ ਨਾਲ ਤਿੰਨਾਂ ਨੂੰ ਖਿੱਚ ਰਹੇ ਸੀ ਤਾਂ ਸੁਨੀਤਾ ਦਾ ਸੰਤੁਲਨ ਵਿਗੜ ਰਿਹਾ ਤੇ ਉਸ ਦੇ ਹੱਥੋਂ 4 ਸਾਲ ਦਾ ਰੋਸ਼ਨ ਛੁੱਟ ਗਿਆ ਤੇ ਪਾਣੀ ਵਿੱਚ ਵਹਿ ਗਿਆ। ਸ਼ਾਮ ਦਾ ਸਮਾਂ ਸੀ, ਰੋਸ਼ਨੀ ਵੀ ਇੰਨੀ ਨਹੀਂ ਸੀ। ਜਿਵੇਂ ਹੀ ਸੁਨੀਤਾ ਦੇ ਹੱਥੋਂ ਉਸ ਦਾ ਬੱਚਾ ਛੁੱਟਿਆ, ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗੀ, ਰੋਸ਼ਨ, ਰੋਸ਼ਨ।
ਜਦੋਂ ਸੂਰਜ ਨੇ ਮੰਜ਼ਰ ਦੇਖਿਆ ਤਾਂ ਉਸ ਦੇ ਵੀ ਰੌਂਗਟੇ ਖੜ੍ਹੇ ਹੋ ਗਏ। ਉਹ ਆਪਣੇ ਪੁੱਤਰ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਨਦੀ ਵਿੱਚ ਵਹਿੰਦਾ ਹੋਇਆ ਦੇਖ ਰਿਹਾ ਸੀ। ਜਿਵੇਂ ਕਿਵੇਂ ਕਰਕੇ ਪਿੰਡ ਵਾਲਿਆਂ ਨੇ ਉਹਨਾਂ ਦੋਨਾਂ ਨੂੰ ਬਚਾ ਤਾਂ ਲਿਆ, ਪਰ ਉਹਨਾਂ ਦੇ ਬੱਚੇ ਨੂੰ ਨਹੀਂ ਬਚਾ ਸਕੇ। ਰਾਤ ਹੋ ਗਈ। ਸੁਰੱਖਿਆ ਕਰਮੀਆਂ ਨੇ ਵੀ ਰੌਸ਼ਨ ਨੂੰ ਬਹੁਤ ਲੱਭਿਆ, ਪਰ ਉਹ ਕਿਤੇ ਨਹੀਂ ਮਿਲਿਆ। ਅਗਲਾ ਦਿਨ ਹੋਇਆ, ਸਵੇਰ ਹੋਈ। NDRF, SDRF ਦੀਆਂ ਟੀਮਾਂ ਆਈਆਂ, ਪਰ ਉਹ ਵੀ ਬੱਚੇ ਨੂੰ ਨਾ ਲੱਭ ਸਕੇ। ਸੂਰਜ ਰੌਸ਼ਨ ਦੇ ਇਸ ਹਾਦਸੇ ਦਾ ਦੋਸ਼ੀ ਸੁਨੀਤਾ ਨੂੰ ਮੰਨਣ ਲੱਗਾ ਸੀ। ਸੁਨੀਤਾ ਨੂੰ ਕਹਿ ਰਿਹਾ ਸੀ ਕਿ ਤੂੰ ਹੀ ਉਸ ਨੂੰ ਸਹੀ ਢੰਗ ਨਾਲ ਨਹੀਂ ਫੜਿਆ, ਜਿਸ ਕਾਰਨ ਉਹ ਪਾਣੀ ਵਿੱਚ ਵਹਿ ਗਿਆ ਤੇ ਤੂੰ ਹੀ ਘੁੰਮਣ ਆਉਣ ਦੀ ਜਿੱਦ ਕਰ ਰਹੀ ਸੀ। ਰੌਸ਼ਨ ਤਾਂ ਬੱਚਾ ਸੀ, ਪਰ ਤੂੰ ਤਾਂ ਸਮਝਦਾਰ ਸੀ। ਜੇਕਰ ਆਪਾਂ ਇੱਥੇ ਨਾ ਆਉਂਦੇ ਤੇ ਨਾ ਹੀ ਇਹ ਸਾਡੇ ਨਾਲ ਘਟਨਾ ਹੁੰਦੀ, ਤਾਂ ਅੱਜ ਸਾਡਾ ਬੱਚਾ ਸਾਡੇ ਕੋਲ ਹੁੰਦਾ। ਸੁਨੀਤਾ ਵਿਚਾਰੀ ਕੀ ਕਰਦੀ? ਉਹ ਸਿਰਫ ਸੁਣ ਸਕਦੀ ਸੀ ਤੇ ਰੋ ਸਕਦੀ ਸੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ, ਪਰ ਰੌਸ਼ਨ ਦਾ ਕੁਝ ਪਤਾ ਨਾ ਲੱਗਾ। ਸੂਰਜ ਤੇ ਸੁਨੀਤਾ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਉਹਨਾਂ ਦੇ ਨਾਲ ਇਸ ਤਰ੍ਹਾਂ ਹੋ ਜਾਵੇਗਾ। ਉਹਨਾਂ ਦੀ ਹੱਸਦੀ ਵਸਦੀ ਪਿਆਰ ਭਰੀ ਜ਼ਿੰਦਗੀ ਇਸ ਤਰ੍ਹਾਂ ਗਮਗੀਨ ਹੋ ਜਾਵੇਗੀ, ਇਸ ਦਾ ਉਹਨਾਂ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਭਾਲ ਕਰਦਿਆਂ ਤਕਰੀਬਨ ਮਹੀਨਾ ਬੀਤ ਚੁੱਕਾ ਸੀ, ਪਰ ਬੱਚੇ ਦਾ ਪਤਾ ਨਾ ਲੱਗਾ। ਉਸ ਤੋਂ ਬਾਅਦ ਸੂਰਜ ਆਪਣੇ ਬੱਚੇ ਦੀ ਯਾਦ ਵਿੱਚ ਆਪਣੀ ਸੁੱਧ-ਬੁੱਧ ਗੁਆ ਬੈਠਾ, ਕਿਉਂਕਿ ਉਹ ਰੌਸ਼ਨ ਨੂੰ ਬੇਹੱਦ ਪਿਆਰ ਕਰਦਾ ਸੀ। ਕਦੇ ਉੱਚੀ-ਉੱਚੀ ਰੋਣ ਲੱਗ ਜਾਂਦਾ, ਕਦੇ ਸਾਰਾ ਸਾਰਾ ਦਿਨ ਗਮ ਵਿੱਚ ਡੁੱਬਾ ਮੂਧੇ ਮੂੰਹ ਪਿਆ ਰਹਿੰਦਾ। ਹੌਲੀ-ਹੌਲੀ ਉਸਨੇ ਆਪਣੇ ਇਸ ਗਮ ਨੂੰ ਭੁਲਾਉਣ ਲਈ ਸ਼ਰਾਬ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਤੇ ਵਧਦਾ ਵਧਦਾ ਪੂਰੀ ਤਰ੍ਹਾਂ ਉਸ ਨੂੰ ਨਸ਼ੇ ਦੀ ਲਤ ਹੀ ਲੱਗ ਗਈ। ਉਸਨੇ ਆਪਣਾ ਕੰਮ ਧੰਦਾ ਵੀ ਛੱਡ ਦਿੱਤਾ। ਘਰ ਦੀ ਰੋਜ਼ੀ ਰੋਟੀ ਦਾ ਵੀ ਔਖਾ ਹੋ ਗਿਆ ਸੀ। ਆਪਣੇ ਇਸੇ ਨਸ਼ੇ ਦੀ ਲਤ ਕਰਕੇ ਉਸਨੇ ਆਪਣੀ ਜਮ੍ਹਾਂ ਪੂੰਜੀ ਵੀ ਸਾਰੀ ਖਤਮ ਕਰ ਲਈ ਤੇ ਹੌਲੀ-ਹੌਲੀ ਉਸਦਾ ਮਕਾਨ ਵੀ ਵਿਕ ਗਿਆ। ਹੁਣ ਸੁਨੀਤਾ ਦੇਵੀ ਨੂੰ ਆਪਣਾ ਘਰ ਚਲਾਉਣ ਲਈ ਕੁਝ ਤਾਂ ਕਰਨਾ ਹੀ ਪੈਣਾ ਸੀ। ਇਸੇ ਕਰਕੇ ਉਸਨੇ ਟਿਊਸ਼ਨਾਂ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਦਿਨੇ ਉਹ ਆਪਣੇ ਘਰ ਦਾ ਕੰਮ ਕਰਦੀ, ਥੋੜ੍ਹਾ ਬਹੁਤ ਸਿਲਾਈ ਵਾਲਿਆਂ ਤੋਂ ਕੱਪੜੇ ਲਿਆ ਕੇ ਤਰਪਾਈਆਂ ਵਗੈਰਾ ਕਰ ਦਿੰਦੀ ਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾਉਂਦੀ, ਜਿਸ ਨਾਲ ਉਹ ਆਪਣੇ ਘਰ ਦਾ ਕਿਰਾਇਆ ਕੱਢ ਲੈਂਦੀ ਸੀ ਤੇ ਆਪਣੇ ਖਾਣ ਲਈ ਰਾਸ਼ਨ ਲੈ ਆਉਂਦੀ ਸੀ। ਪਰ ਫਿਰ ਵੀ ਸੂਰਜ ਉਸ ਤੋਂ ਕਾਫੀ ਪੈਸਾ ਖੋਹ ਲੈਂਦਾ ਸੀ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਤੇ ਸੁਨੀਤਾ ਨਾਲ ਮਾਰਕੁੱਟ ਵੀ ਕਰਦਾ ਕਿ ਤੇਰੇ ਕਾਰਨ ਹੀ ਮੇਰਾ ਬੱਚਾ ਚਲਾ ਗਿਆ।
ਉਹ ਤਾਂ ਵਿਚਾਰੀ ਪਹਿਲਾਂ ਹੀ ਕਿਹੜਾ ਘੱਟ ਦੁਖੀ ਸੀ ਕਿ ਸੂਰਜ ਦੇ ਇਹ ਬੋਲ ਉਸਦੇ ਜ਼ਖਮਾਂ ਤੇ ਨਮਕ ਸੁੱਟਣ ਦਾ ਕੰਮ ਕਰਦੇ। ਇਸੇ ਤਰ੍ਹਾਂ ਕਰਦੇ ਕਰਦੇ ਸਮਾਂ ਬੀਤਦਾ ਗਿਆ ਤੇ ਹੁਣ ਕਰੀਬ 20 ਸਾਲ ਹੋ ਗਏ ਸੀ ਤੇ ਅੱਜ ਇਹ ਦਿਨ ਆ ਗਿਆ ਸੀ। ਸੁਨੀਤਾ ਦੇਵੀ ਇੰਸਪੈਕਟਰ ਸਾਹਿਬ ਨੂੰ ਕਹਿ ਰਹੀ ਸੀ ਕਿ ਬੇਟਾ, ਇਹੀ ਸਭ ਹੋਇਆ ਸੀ ਬਦਕਿਸਮਤ ਨਾਲ ਤੇ ਅੱਜ 20 ਸਾਲਾਂ ਬਾਅਦ ਤੂੰ ਮੇਰੇ ਸਾਹਮਣੇ ਇੱਕ ਅਫਸਰ ਬਣ ਕੇ ਬੈਠਾ। ਪਰਮਾਤਮਾ ਦੀ ਲੀਲਾ, ਉਸਨੇ ਕਿੰਨਾ ਸੋਹਣਾ ਨਿਆਂ ਕੀਤਾ। ਜੇਕਰ ਅੱਜ ਤੇਰਾ ਬਾਪ ਮੈਨੂੰ ਨਾ ਮਾਰਦਾ, ਮੈਂ ਇੱਥੇ ਨਾ ਆਉਂਦੀ, ਤਾਂ ਤੂੰ ਮੈਨੂੰ ਨਹੀਂ ਸੀ ਮਿਲਣਾ। ਇਹ ਸੁਣ ਕੇ ਇੰਸਪੈਕਟਰ ਸਾਹਿਬ ਦੀਆਂ ਅੱਖਾਂ ਵੀ ਨਮ ਹੋ ਗਈਆਂ ਸੀ ਤੇ ਉਹਨਾਂ ਨੇ ਸੁਨੀਤਾ ਦੇਵੀ ਦੇ ਪੈਰੀਂ ਹੱਥ ਲਾਏ ਤੇ ਉਸ ਨੂੰ ਗਲ ਨਾਲ ਲਾ ਲਿਆ। ਫਿਰ ਕਹਿਣ ਲੱਗੇ, ਮਾਂ, ਹੁਣ ਤੂੰ ਚਿੰਤਾ ਨਾ ਕਰ, ਮੈਂ ਆ ਗਿਆ। ਹੁਣ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਵੇਗਾ। ਪਰ ਸੁਨੀਤਾ ਕਹਿਣ ਲੱਗੀ, ਬੇਟਾ, ਇੱਕ ਗੱਲ ਦੱਸ, ਅਸੀਂ ਤੈਨੂੰ ਇੰਨਾ ਲੱਭਿਆ, ਤੂੰ ਸਾਨੂੰ ਕਿਤੋਂ ਵੀ ਨਹੀਂ ਮਿਲਿਆ, ਆਖਰ ਤੇਰੀ ਜਾਨ ਕਿਵੇਂ ਬਚੀ? ਤਾਂ ਇੰਸਪੈਕਟਰ ਸਾਹਿਬ ਨੇ ਜਵਾਬ ਦਿੱਤਾ ਕਿ ਇਹ ਸਭ ਤਾਂ ਮੈਨੂੰ ਵੀ ਨਹੀਂ ਪਤਾ, ਇਹ ਤਾਂ ਜੋ ਮੇਰੇ ਮਾਤਾ ਜੀ ਦਿੱਲੀ ਵਿੱਚ ਰਹਿੰਦੇ ਹਨ ਉਹੀ ਤੁਹਾਨੂੰ ਦੱਸ ਸਕਣਗੇ, ਕਿਉਂਕਿ ਉਸ ਸਮੇਂ ਮੈਂ ਬਹੁਤ ਛੋਟਾ ਸੀ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਹੀ ਆਪਣੇ ਮਾਂ-ਬਾਪ ਮੰਨ ਲਿਆ ਸੀ। ਜਦੋਂ ਇੰਸਪੈਕਟਰ ਸਾਹਿਬ ਨੇ ਆਪਣੇ ਮਾਤਾ-ਪਿਤਾ ਨੂੰ ਫੋਨ ਕੀਤਾ ਤੇ ਸੁਨੀਤਾ ਦੇਵੀ ਦੀ ਗੱਲ ਕਰਵਾਈ ਤਾਂ ਉਸਦੇ ਦਿੱਲੀ ਰਹਿਣ ਵਾਲੇ ਮਾਤਾ-ਪਿਤਾ ਨੇ ਪੂਰੀ ਘਟਨਾ ਦੱਸੀ। ਉਹਨਾਂ ਨੇ ਕਿਹਾ ਕਿ ਉਹ ਵੀ ਮਨਾਲੀ ਹੀ ਘੁੰਮਣ ਗਏ ਸੀ। ਜਦੋਂ ਉਹ ਰਾਹ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਬੱਚਾ ਨਦੀ ਦੇ ਕਿਨਾਰੇ ਜ਼ਖਮੀ ਹਾਲਤ ਵਿੱਚ ਮਿਲਿਆ ਸੀ। ਉਦੋਂ ਹੀ ਉਹਨਾਂ ਨੇ ਮਨ ਹੀ ਮਨ ਸੋਚ ਲਿਆ ਕਿ ਕਿਉਂ ਨਾ ਉਸ ਬੱਚੇ ਨੂੰ ਚੱਕ ਲਈਏ ਤੇ ਹਸਪਤਾਲ ਲੈ ਜਾਈਏ। ਜਦੋਂ ਉਸ ਬੱਚੇ ਨੂੰ ਹਸਪਤਾਲ ਲੈ ਕੇ ਗਏ ਤਾਂ ਤਕਰੀਬਨ 2 ਦਿਨ ਤੱਕ ਉਸ ਦਾ ਇਲਾਜ ਚੱਲਿਆ। ਜਦੋਂ ਉਹ ਹੋਸ਼ ਵਿੱਚ ਆਇਆ ਤਾਂ ਉਸ ਨੂੰ ਕੁਝ ਯਾਦ ਹੀ ਨਹੀਂ ਸੀ ਆ ਰਿਹਾ, ਯਾਨੀ ਕਿ ਰੌਸ਼ਨ ਨੂੰ ਕੁਝ ਵੀ ਯਾਦ ਨਹੀਂ ਸੀ। ਫਿਰ ਉਹਨਾਂ ਦੋਨਾਂ ਪਤੀ ਪਤਨੀ ਨੇ ਸੋਚਿਆ ਕਿ ਕਿਉਂ ਨਾ ਇਸ ਨੂੰ ਆਪਾਂ ਗੋਦ ਲੈ ਲਈਏ, ਕਿਉਂਕਿ ਉਹਨਾਂ ਦੋਨਾਂ ਦੇ ਵਿਆਹ ਨੂੰ 8 ਸਾਲ ਹੋ ਚੁੱਕੇ ਸੀ, ਫਿਰ ਵੀ ਉਹਨਾਂ ਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਸੀ ਹੋਈ। ਇਸੇ ਕਰਕੇ ਦੋਨਾਂ ਨੇ ਫੈਸਲਾ ਕੀਤਾ ਕਿ ਉਹ ਇਹ ਗੱਲ ਕਿਸੇ ਨੂੰ ਨਹੀਂ ਦੱਸਣਗੇ ਤੇ ਇਸ ਬੱਚੇ ਨੂੰ ਅਪਣਾ ਲਿਆ। ਜਦੋਂ ਇਲਾਜ ਪੂਰਾ ਹੋਇਆ ਤਾਂ ਉਸ ਬੱਚੇ ਨੂੰ ਆਪਣੇ ਨਾਲ ਲੈ ਕੇ ਆ ਗਏ ਤੇ ਰੌਸ਼ਨ ਦਾ ਪਾਲਣ ਪੋਸ਼ਣ ਕੀਤਾ। ਉਸ ਨੂੰ ਪੜ੍ਹਾ ਲਿਖਾ ਕੇ ਅੱਜ ਇੰਸਪੈਕਟਰ ਬਣਾ ਦਿੱਤਾ। ਜਦੋਂ ਇਹ ਗੱਲ ਇੰਸਪੈਕਟਰ ਸਾਹਿਬ ਤੇ ਸੁਨੀਤਾ ਦੇਵੀ ਨੇ ਸੁਣੀ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਵਿਚਾਰੇ ਕੀ ਬੋਲਦੇ, ਸੁਨੀਤਾ ਦੇਵੀ ਵੀ ਆਖਿਰ ਕੀ ਬੋਲਦੀ। ਜੋ ਹੋਇਆ ਉੱਪਰ ਵਾਲੇ ਦੀ ਮਰਜ਼ੀ ਦੇ ਨਾਲ ਹੋਇਆ।
ਜਦੋਂ ਇੰਸਪੈਕਟਰ ਸਾਹਿਬ ਨੇ ਦੱਸਿਆ ਕਿ ਮੇਰੇ ਸਾਹਮਣੇ ਮੇਰੀ ਅਸਲੀ ਮਾਂ ਹੈ, ਤਾਂ ਉਹਨਾਂ ਦੇ ਦਿੱਲੀ ਵਾਲੇ ਮਾਤਾ-ਪਿਤਾ ਨੇ ਵੀ ਕਿਹਾ ਕਿ ਇਹ ਤਾਂ ਬਹੁਤ ਚੰਗੀ ਗੱਲ ਹੈ, ਪਰ ਬੇਟਾ ਤੂੰ ਸਾਨੂੰ ਨਾ ਭੁੱਲ ਜਾਵੀਂ। ਫਿਰ ਇੰਸਪੈਕਟਰ ਸਾਹਿਬ ਨੇ ਫੈਸਲਾ ਕੀਤਾ ਕਿ ਉਹ ਹੁਣ ਆਪਣੇ ਬਾਪ ਨੂੰ ਮਿਲੇਗਾ, ਜੋ ਕਿ ਉਸ ਨੂੰ ਬਹੁਤ ਪਿਆਰ ਕਰਦਾ ਸੀ। ਸੁਨੀਤਾ ਨੇ ਕਿਹਾ ਕਿ ਬੇਟਾ, ਤੇਰੇ ਪਾਪਾ ਤੇਰੇ ਜਾਣ ਤੋਂ ਬਾਅਦ ਬਿਲਕੁਲ ਬਦਲ ਗਏ ਹਨ। ਜਦੋਂ ਤੱਕ ਤੂੰ ਉਹਨਾਂ ਦੇ ਨਾਲ ਸੀ, ਉਦੋਂ ਤੱਕ ਬਹੁਤ ਚੰਗੇ ਇਨਸਾਨ ਸੀ। ਉਹ ਤੈਨੂੰ ਬਹੁਤ ਪਿਆਰ ਕਰਦੇ ਆ। ਅੱਜ ਜਦੋਂ ਤੈਨੂੰ ਵਾਪਸ ਮਿਲਣਗੇ ਤਾਂ ਉਹ ਬਹੁਤ ਹੀ ਖੁਸ਼ ਹੋ ਜਾਣਗੇ। ਜਦੋਂ ਇੰਸਪੈਕਟਰ ਸਾਹਿਬ ਸੁਨੀਤਾ ਦੇਵੀ ਦੇ ਨਾਲ, ਯਾਨੀ ਆਪਣੀ ਮਾਂ ਦੇ ਨਾਲ ਆਪਣੇ ਅਸਲੀ ਪਿਤਾ ਦੇ ਕੋਲ ਗਏ, ਤਾਂ ਉਸ ਪੁਰਾਣੇ ਜਿਹੇ ਛੋਟੇ ਜਿਹੇ ਮਕਾਨ ਦੇ ਦਰਵਾਜ਼ੇ ਨੂੰ ਖੜਕਾਇਆ ਤਾਂ ਅੰਦਰੋਂ ਇੰਸਪੈਕਟਰ ਸਾਹਿਬ ਦਾ ਬਾਪ ਯਾਨੀ ਸੂਰਜ ਬਾਹਰ ਆਇਆ। ਸੂਰਜ ਦੀ ਵਧੀ ਹੋਈ ਦਾੜ੍ਹੀ, ਕਮਜ਼ੋਰ ਸਰੀਰ, ਹਾਲਤ ਬਹੁਤ ਹੀ ਨਾਜ਼ੁਕ ਸੀ। ਉਸਨੇ ਬਹੁਤ ਸ਼ਰਾਬ ਪੀਤੀ ਹੋਈ ਸੀ। ਜਦੋਂ ਸੁਨੀਤਾ ਦੇਵੀ ਨੇ ਕਿਹਾ ਕਿ ਦੇਖੋ ਮੇਰੇ ਨਾਲ ਕੌਣ ਆਇਆ, ਤਾਂ ਸੂਰਜ ਨੇ ਕਿਹਾ, ਕੌਣ ਆਇਆ? ਤੂੰ ਕਿਸ ਨੂੰ ਲੈ ਕੇ ਆਈ ਆ? ਸੂਰਜ ਦੀ ਨਜ਼ਰ ਇੰਸਪੈਕਟਰ ਸਾਹਿਬ ਤੇ ਪਈ ਤਾਂ ਉਹ ਹੈਰਾਨ ਰਹਿ ਗਿਆ। ਕਹਿਣ ਲੱਗਾ, ਇਹ ਕੌਣ ਹੈ? ਤਾਂ ਸੁਨੀਤਾ ਦੇਵੀ ਨੇ ਕਿਹਾ ਕਿ ਇਹ ਤੁਹਾਡਾ ਵਿਛੜਿਆ ਹੋਇਆ ਪੁੱਤਰ ਹੈ, ਇਹ ਰੋਸ਼ਨ ਹੈ। ਸੂਰਜ ਸੁਨੀਤਾ ਨੂੰ ਕਹਿਣ ਲੱਗਾ, ਤੂੰ ਮੈਨੂੰ ਪਾਗਲ ਬਣਾ ਰਹੀ ਹੈ, ਇਹ ਕਿਵੇਂ ਹੋ ਸਕਦਾ? ਤੂੰ ਕੋਈ ਚਾਲ ਚੱਲ ਰਹੀ ਹੈ, ਮੇਰੇ ਸ਼ਰਾਬੀ ਹੋਣ ਦਾ ਫਾਇਦਾ ਨਾ ਚੁੱਕ। ਪਰ ਸੁਨੀਤਾ ਨੇ ਕਿਹਾ, ਜਰਾ ਧਿਆਨ ਨਾਲ ਦੇਖੋ, ਇਸ ਦੇ ਚਿਹਰੇ ਤੇ ਨੱਕ ਦੇ ਕੋਲ ਖੱਬੇ ਪਾਸੇ ਉਹੀ ਨਿਸ਼ਾਨ ਹੈ ਜੋ ਰੋਸ਼ਨ ਦੇ ਚਿਹਰੇ ਤੇ ਸੀ। ਹੋਰ ਤਾਂ ਹੋਰ, ਇਸ ਦੀ ਪਿੱਠ ਤੇ ਵੀ ਉਸੇ ਤਰ੍ਹਾਂ ਦਾ ਹੀ ਨਿਸ਼ਾਨ ਹੈ ਜੋ ਰੋਸ਼ਨ ਦੀ ਪਿੱਠ ਤੇ ਸੀ। ਜਦੋਂ ਸੂਰਜ ਨੇ ਧਿਆਨ ਨਾਲ ਇੰਸਪੈਕਟਰ ਸਾਹਿਬ ਨੂੰ ਦੇਖਿਆ ਤਾਂ ਉਹ ਸਮਝ ਚੁੱਕਿਆ ਸੀ ਕਿ ਇਹ ਤਾਂ ਉਹਨਾਂ ਦਾ ਵਿਛੜਿਆ ਹੋਇਆ ਪੁੱਤਰ ਹੈ। ਸੂਰਜ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ। ਇੰਸਪੈਕਟਰ ਸਾਹਿਬ ਨੇ ਵੀ ਆਪਣੇ ਮਾਤਾ-ਪਿਤਾ ਨੂੰ ਗਲ ਨਾਲ ਲਾ ਲਿਆ। ਇੰਸਪੈਕਟਰ ਸਾਹਿਬ ਨੂੰ ਆਪਣੇ ਅਸਲੀ ਮਾਤਾ-ਪਿਤਾ ਵਾਪਸ ਮਿਲ ਚੁੱਕੇ ਸੀ ਪੂਰੇ 20 ਸਾਲਾਂ ਬਾਅਦ। ਪਰ ਅਸਲੀ ਜਿੱਤ ਤਾਂ ਸੁਨੀਤਾ ਦੇਵੀ ਦੀ ਹੋਈ ਸੀ, ਕਿਉਂਕਿ 20 ਸਾਲਾਂ ਤੱਕ ਉਸਨੇ ਇੰਨਾ ਸੰਘਰਸ਼ ਕੀਤਾ, ਆਪਣੇ ਪਤੀ ਦੇ ਹੱਥੋਂ ਮਾਰ ਖਾਧੀ, ਟਿਊਸ਼ਨਾਂ ਪੜ੍ਹਾ ਕੇ, ਤਰਪਾਈਆਂ ਕਰਕੇ ਘਰ ਦਾ ਗੁਜ਼ਾਰਾ ਕੀਤਾ ਤੇ ਪੂਰੇ 20 ਸਾਲ ਬਾਅਦ ਉਸਨੂੰ ਆਪਣਾ ਪੁੱਤਰ ਮਿਲਿਆ, ਉਹ ਵੀ ਇੱਕ ਪੁਲਿਸ ਇੰਸਪੈਕਟਰ ਦੇ ਰੂਪ ਵਿੱਚ। ਇੰਸਪੈਕਟਰ ਸਾਹਿਬ ਨੇ ਇੱਕ ਫੈਸਲਾ ਕੀਤਾ ਕਿ ਹੁਣ ਉਸਦੇ ਅਸਲੀ ਮਾਤਾ-ਪਿਤਾ ਹਮੇਸ਼ਾ ਉਸਦੇ ਨਾਲ ਰਹਿਣਗੇ, ਪਰ ਉਸਦੇ ਦਿੱਲੀ ਵਾਲੇ ਮਾਤਾ-ਪਿਤਾ, ਜਿਨ੍ਹਾਂ ਨੇ ਉਸਨੂੰ ਪਾਲਿਆ, ਪੋਸਿਆ, ਪੜ੍ਹਾਇਆ ਲਿਖਾਇਆ ਤੇ ਇੰਸਪੈਕਟਰ ਬਣਾਇਆ, ਉਹਨਾਂ ਨੂੰ ਵੀ ਉਹ ਮਾਤਾ-ਪਿਤਾ ਦਾ ਹੀ ਦਰਜਾ ਦੇਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਚੰਗੀ ਜ਼ਰੂਰ ਲੱਗੀ ਹੋਵੇਗੀ। ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਤੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸੁਣ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।